ਜਿਹੇ ਸੱਚੇ ਸਾਥੀ ਕਿਵੇਂ ਬਣਨ, ਖਾਸ ਕਰਕੇ ਜਦੋਂ ਬੰਦੇ ਦੀ ਆਪਣੀ ਹਾਲਤ ਐਸੀ ਦੱਸੀ ਗਈ ਹੈ ਬਾਣੀ 'ਚ, ਇੱਕ ਅੰਨ੍ਹੇ ਵਾਂਗ, ਅੰਧੁਲੈ।
ਹਾਂਜੀ।
ਜਿਸ ਨੇ ਵਿਕਾਰਾਂ ਦਾ ਭਾਰ ਚੁੱਕਿਆ ਹੋਇਆ, ਭਾਰ ਉਠਾਇਆ, ਤੇ ਅੱਗੇ ਰਸਤਾ ਵੀ ਬੜਾ ਔਖਾ, ਪਹਾੜੀ ਵਰਗਾ, ਡੂਗਰ ਵਾਟ ਬਹੁਤੁ।
ਜੀ, ਬਹੁਤ ਔਖਾ ਰਸਤਾ।
ਅੱਖਾਂ ਹੈ ਨਹੀਂ ਕਿ ਰਾਹ ਲੱਭੇ, ਅਖੀ ਲੋੜੀ ਨਾ ਲਹਾ। ਤੇ ਫਿਰ ਇਸ ਹਾਲਤ 'ਚ ਬੰਦਾ ਪਾਰ ਕਿਵੇਂ ਲੰਘੇ? ਹਉ ਚੜ੍ਹਿ ਲੰਘਾ ਕਿਤੁ।
ਇੱਥੇ ਹੀ ਦੇਖੋ, ਬਾਣੀ ਦਾ ਸਭ ਤੋਂ ਜ਼ਰੂਰੀ ਉਪਦੇਸ਼ ਆਉਂਦਾ ਹੈ ਕਿ ਇਸ ਔਖੇ ਰਸਤੇ ਤੇ ਨਾ ਤਾਂ ਦੁਨੀਆ ਦੀਆਂ ਚਾਕਰੀਆਂ ਕੰਮ ਆਉਣੀਆਂ ਨੇ, ਨਾ ਲੋਕਾਂ ਨੂੰ ਵਿਖਾਉਣ ਵਾਲੀਆਂ ਚੰਗਿਆਈਆਂ ਕੰਮ ਆਉਣੀਆਂ ਨੇ, ਤੇ ਨਾ ਹੀ ਕੋਈ ਹੋਰ ਚਲਾਕੀਆਂ, ਸਿਆਣਪ, ਅਵਰ ਸਿਆਣਪ ਕਿਤ। ਕੋਈ ਫਾਇਦਾ ਨਹੀਂ ਇਹਨਾਂ ਦਾ।
ਇਹ ਸਭ ਬਾਹਰੀ ਚੀਜ਼ਾਂ ਨੇ।
ਹਾਂਜੀ। ਅਸਲ ਹੱਲ ਕੀ ਹੈ? ਗੁਰੂ ਸਾਹਿਬ ਫਰਮਾਉਂਦੇ ਨੇ, ਨਾਨਕ ਨਾਮ ਸਮਾਲ ਤੂੰ ਬਧਿ ਛੁਟੇ ਜਿਤ।
ਨਾਮ ਸਮਾਲ ਤੂੰ।
ਜੀ। ਹੇ ਨਾਨਕ, ਰੱਬ ਦਾ ਨਾਮ ਆਪਣੇ ਹਿਰਦੇ 'ਚ ਵਸਾ ਲੈ, ਉਹਨੂੰ ਸਾਂਭ ਕੇ ਰੱਖ। ਇਸ